ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Ghar di canteen ਵਿੱਚ। ਅੱਜ ਆਪਾਂ Ghar di canteen ਵਿੱਚ ਗਾਜਰ, ਗੋਭੀ, ਮੂਲੀ, ਸ਼ਲਗਮ ਦਾ ਮਿਕਸ ਅਚਾਰ ਬਣਾ ਕੇ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦਾ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਜੀ। ਬਹੁਤ ਈਜ਼ੀ ਰੈਸਪੀ ਹੈ ਤੇ ਆਸਾਨੀ ਨਾਲ ਬਣ ਜਾਂਦਾ ਹੈ ਜੀ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਟੇਸਟੀ ਤੇ ਮਜ਼ੇਦਾਰ ਅਚਾਰ ਦੀ ਰੈਸਪੀ। ਅਸੀਂ ਸਾਰੀ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਇਸ ਤਰ੍ਹਾਂ ਕੱਟ ਲਿਆ ਜੀ, ਤੇ ਤੁਸੀਂ ਵੀ ਆਪਣੇ ਹਿਸਾਬ ਨਾਲ ਸਬਜ਼ੀਆਂ ਨੂੰ ਕੱਟ ਲੈਣਾ। ਹਰੇ ਮਟਰਾਂ ਨੂੰ ਵੀ ਆਪਾਂ ਛਿੱਲ ਲਿਆ ਜੀ। ਇਹਨਾਂ ਨੂੰ ਅਸੀਂ ਹੁਣ ਚਾਰ ਕੁ ਮਿੰਟ ਗਰਮ ਪਾਣੀ ਦੇ ਵਿੱਚ ਪਾਵਾਂਗੇ ਤੇ ਫਿਰ ਅਸੀਂ ਇਹਨੂੰ ਧੁੱਪ 'ਚ ਸੁਕਾ ਕੇ ਬਾਅਦ ਵਿੱਚ ਇਹਦਾ ਆਪਾਂ ਬਹੁਤ ਹੀ ਟੇਸਟੀ ਅਚਾਰ ਬਣਾ ਕੇ ਤਿਆਰ ਕਰਾਂਗੇ। ਹਰੀਆਂ ਮਿਰਚਾਂ ਮੈਂ ਇਹਦੇ ਵਿੱਚ ਦਸ ਕੁ ਲਈਆਂ ਨੇ, ਤੁਸੀਂ ਆਪਣੇ ਹਿਸਾਬ ਨਾਲ ਜਿੰਨੀਆਂ ਪਾਣੀਆਂ ਉਸ ਹਿਸਾਬ ਨਾਲ ਪਾ ਸਕਦੇ ਹੋ। ਇਹਨਾਂ ਨੂੰ ਵੀ ਆਪਾਂ ਧੋ ਲਿਆ ਤੇ ਹੁਣ ਅਸੀਂ ਇਹਦੀਆਂ ਡੰਡੀਆਂ ਕੱਟ ਕੇ ਬਾਅਦ ਵਿੱਚ ਜਦੋਂ ਅਚਾਰ ਪਾਉਣਾ ਉਸ ਟਾਈਮ ਤੇ ਇਹਨੂੰ ਅਚਾਰ ਵਿੱਚ ਆਪਾਂ ਮਿਲਾ ਦੇਵਾਂਗੇ। ਚਾਰ ਮਿੰਟ ਹੋ ਗਏ ਨੇ ਜੀ, ਆਪਾਂ ਸਬਜ਼ੀਆਂ ਨੂੰ ਇਸ ਤਰ੍ਹਾਂ ਗਰਮ ਪਾਣੀ ਦੇ ਵਿੱਚ ਪਾਇਆ ਹੈ ਜੀ। ਹੁਣ ਅਸੀਂ ਗੈਸ ਬੰਦ ਕਰਕੇ ਇਹ ਸਾਰੇ ਪਾਣੀ ਨੂੰ ਬਾਹਰ ਕਰ, ਸਬਜ਼ੀਆਂ ਨੂੰ ਇਸ ਪਾਣੀ ਚੋਂ ਬਾਹਰ ਕੱਢ ਕੇ ਫਿਰ ਅਸੀਂ ਇਹਨੂੰ ਧੁੱਪ 'ਚ ਪਾਉਂਦੇ ਹਾਂ ਜੀ ਸੁੱਕਣੇ। ਇਸ ਤਰ੍ਹਾਂ ਆਪਾਂ ਇੱਕ ਛਾਨਣੀ ਲਈ ਹੈ ਜੀ, ਇਹਦੇ ਵਿੱਚ ਸਾਰੀਆਂ ਸਬਜ਼ੀਆਂ ਨੂੰ ਅਸੀਂ ਪਾ ਦਾਂਗੇ ਤਾਂ ਕਿ ਇਹਦਾ ਵਿੱਚੋਂ ਪਾਣੀ ਚੰਗੀ ਤਰ੍ਹਾਂ ਐਕਸਟਰਾ ਪਾਣੀ ਨਿਕਲ ਜਾਵੇ। ਇਸ ਤਰ੍ਹਾਂ ਅਸੀਂ ਸਬਜ਼ੀਆਂ ਨੂੰ ਇੱਕ ਜਾਲੀ 'ਚ ਕੱਢ ਲਿਆ ਜੀ, ਛਾਨਣੀ 'ਚ ਕੱਢ ਲਿਆ ਜੀ। ਹੁਣ ਅਸੀਂ ਇਹਨੂੰ ਇਸ ਤਰ੍ਹਾਂ ਇੱਕ ਮੰਜੀ ਦੇ ਉੱਪਰ ਕੱਪੜਾ ਵਿਛਾਇਆ ਜੀ ਇੱਥੇ, ਕਿਉਂਕਿ ਧੁੱਪ ਬਹੁਤ ਵਧੀਆ ਆ ਰਹੀ ਹੈ, ਤੇ ਇੱਥੇ ਅਸੀਂ ਇਹਨੂੰ ਤਿੰਨ ਕੁ ਘੰਟਿਆਂ ਵਾਸਤੇ ਧੁੱਪ 'ਚ ਰੱਖ ਦੇਵਾਂਗੇ ਜੀ। ਇਸ ਤਰ੍ਹਾਂ ਤੁਸੀਂ ਇਕੱਲੀ ਇਕੱਲੀ ਸਬਜ਼ੀ ਸਾਰੀ ਕਰ ਦੇਣੀ ਹੈ ਜੀ, ਤਾਂ ਕਿ ਇਹ ਚੰਗੀ ਤਰ੍ਹਾਂ ਧੁੱਪ ਵਿੱਚ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜਾ ਪਾਣੀ ਹੈ ਥੋੜ੍ਹਾ ਸੁੱਕ ਜਾਵੇ ਤੇ ਫਿਰ ਆਪਾਂ ਅੱਗੇ ਦੀ ਤਿਆਰੀ ਕਰਾਂਗੇ ਜੀ। ਸਾਰੀਆਂ ਸਬਜ਼ੀਆਂ ਨੂੰ ਅਸੀਂ ਤਿੰਨ ਘੰਟੇ ਧੁੱਪ 'ਚ ਰੱਖਿਆ ਤੇ ਬਿਲਕੁਲ ਸੁੱਕ ਕੇ ਤਿਆਰ ਨੇ ਜੀ। ਤੇ ਹੁਣ ਆਪਾਂ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਪਹਿਲੇ ਅਸੀਂ ਅਚਾਰ ਦਾ ਮਸਾਲਾ ਬਣਾ ਕੇ ਤਿਆਰ ਕਰਾਂਗੇ। ਆਪਾਂ ਗੈਸ ਤੇ ਪੈਨ ਰੱਖਿਆ ਹੈ, ਅਜੇ ਆਪਾਂ ਗੈਸ ਨੂੰ ਔਨ ਨਹੀਂ ਕੀਤਾ। ਪਹਿਲਾਂ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਦੋ ਚਮਚ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸੌਂਫ, ਇੱਕ ਚਮਚਾ ਅਸੀਂ ਪਾਵਾਂਗੇ ਜੀ ਇਹਦੇ ਵਿੱਚ ਸਾਬਤ ਧਨੀਆ, ਅੱਧਾ ਚਮਚਾ ਅਸੀਂ ਇਹਦੇ ਵਿੱਚ ਮੇਥੀ ਦਾਣਾ ਪਾ ਦਾਂਗੇ, ਅੱਧਾ ਹੀ ਚਮਚਾ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕਾਲੀ ਮਿਰਚ। ਹੁਣ ਅਸੀਂ ਗੈਸ ਔਨ ਕਰਕੇ ਬਿਲਕੁਲ ਲੋ ਫਲੇਮ ਤੇ ਇਹਨਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹਦੇ 'ਚ ਹਲਕੀ ਹਲਕੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਅੱਧਾ ਚਮਚਾ ਪਾ ਦਾਂਗੇ ਜੀ ਜੀਰੇ ਦਾ। ਤੇ ਹੁਣ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਲੋ ਫਲੇਮ ਤੇ ਉਨੀ ਦੇਰ ਤੱਕ ਭੁੰਨਾਂਗੇ ਜਿੰਨੀ ਦੇਰ ਤੱਕ ਇਹਦੇ 'ਚੋਂ ਹਲਕੀ ਹਲਕੀ ਖੁਸ਼ਬੂ ਨਹੀਂ ਆਉਣ ਲੱਗ ਜਾਂਦੀ। ਮਸਾਲੇ ਆਪਣੇ ਭੁੱਜ ਕੇ ਬਿਲਕੁਲ ਤਿਆਰ ਆ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢਦੇ ਹਾਂ ਤਾਂ ਕਿ ਇਹ ਥੋੜ੍ਹੇ ਜਿਹੇ ਠੰਡੇ ਹੋ ਜਾਣ। ਗੈਸ ਕੀਤੀ ਹੈ ਜੀ ਆਪਾਂ ਬੰਦ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢਦੇ ਹਾਂ ਤਾਂ ਕਿ ਇਹ ਥੋੜ੍ਹੇ ਠੰਡੇ ਹੋ ਜਾਣ।
ਉਸੇ ਪੈਨ ਵਿੱਚ ਹੀ ਅਸੀਂ ਇੱਕ ਚਮਚਾ ਪਾ ਦਾਂਗੇ ਜੀ ਕਾਲੀ ਸਰੋਂ। ਜੇ ਤੁਹਾਡੇ ਕੋਲ ਪੀਲੀ ਵਾਲੀ ਸਰੋਂ ਹੈ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਇਹਨੂੰ ਵੀ ਅਸੀਂ ਲੋ ਫਲੇਮ ਤੇ ਇੱਕ ਦੋ ਮਿੰਟ ਵਾਸਤੇ ਹਲਕਾ ਜਿਹਾ ਹੀ ਸੇਕ ਲਵਾਵਾਂਗੇ। ਇਹਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ, ਨਹੀਂ ਤੇ ਇਹਦਾ ਟੇਸਟ ਥੋੜਾ ਜਿਹਾ ਕੌੜਾ ਹੋ ਜਾਂਦਾ ਹੈ। ਰਾਈ ਵੀ ਆਪਣੀ ਭੁੱਜ ਕੇ ਤਿਆਰ ਹੈ ਜੀ। ਜੇ ਤੁਹਾਡੇ ਕੋਲ ਪੀਲੀ ਵਾਲੀ ਰਾਈ ਹੈ ਤੁਸੀਂ ਉਹ ਵੀ ਪਾ ਸਕਦੇ ਹੋ, ਤੇ ਜੇ ਨਹੀਂ ਤੇ ਤੁਸੀਂ ਕਾਲੀ ਵੀ ਪਾ ਸਕਦੇ ਹੋ, ਪਰ ਮੈਂ ਇਸ ਟਾਈਮ ਤੇ ਇਹਦੇ ਵਿੱਚ ਕਾਲੀ ਰਾਈ ਪਾ ਰਹੀ ਹਾਂ ਜੀ। ਬਸ ਇਹਨਾਂ ਨੂੰ ਅਸੀਂ ਦਰਦਰਾ ਜਿਹਾ ਕੁੱਟ ਕੇ ਕਰਾਂਗੇ ਤਿਆਰ। ਜਿੰਨੀ ਦੇਰ ਆਪਣੇ ਮਸਾਲੇ ਥੋੜੇ ਠੰਡੇ ਹੁੰਦੇ ਨੇ, ਉਨੀ ਦੇਰ ਆਪਾਂ ਤੇਲ ਗਰਮ ਕਰਦੇ ਹਾਂ ਜੀ। ਅੱਧਾ ਕੱਪ ਆਪਾਂ ਸਰੋਂ ਦਾ ਤੇਲ ਲਿਆ ਜੀ। ਇਹਨੂੰ ਚੰਗੀ ਤਰ੍ਹਾਂ ਅਸੀਂ ਗਰਮ ਕਰਕੇ ਫਿਰ ਇਹਦੇ ਵਿੱਚ ਆਪਾਂ ਮਸਾਲੇ ਪਾਵਾਂਗੇ ਜੀ। ਇਹਨਾਂ ਮਸਾਲਿਆਂ ਨੂੰ ਅਸੀਂ ਕੁੰਡੀ ਡੰਡੇ ਵਿੱਚ ਹੀ ਦਰੜ ਫਰੜ ਕਰਾਂਗੇ ਜੀ। ਤੁਸੀਂ ਚਾਹੋ ਤਾਂ ਇਹਨੂੰ ਮਿਕਸੀ ਵਿੱਚ ਵੀ ਪੀਸ ਸਕਦੇ ਹੋ ਜੀ, ਪਰ ਆਪਾਂ ਇਹਨੂੰ ਕੁੰਡੀ ਡੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ। ਆਹ ਦੇਖੋ ਜੀ, ਮਸਾਲਿਆਂ ਨੂੰ ਅਸੀਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਕੇ ਕੀਤਾ ਜੀ ਤਿਆਰ। ਤੇ ਹੁਣ ਇੱਧਰ ਆਪਾਂ ਤੇਲ ਚੈੱਕ ਕਰਦੇ ਹਾਂ। ਤੇਲ ਆਪਾਂ ਗਰਮ ਹੋਣ ਵਾਸਤੇ ਰੱਖਿਆ ਹੈ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਅਸੀਂ ਗੈਸ ਕਰਾਂਗੇ ਬੰਦ ਤੇ ਇਹਨੂੰ ਥੋੜਾ ਜਿਹਾ ਠੰਡਾ ਕਰਕੇ ਫਿਰ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ ਜੀ। ਤੇਲ ਠੰਡਾ ਹੋ ਗਿਆ ਜੀ ਥੋੜਾ। ਹੁਣ ਅਸੀਂ ਇਹਦੇ ਵਿੱਚ ਦੋ ਚੁਟਕੀਆਂ ਪਾਵਾਂਗੇ ਜੀ ਹਿੰਗ, ਅੱਧਾ ਅੱਧਾ ਚਮਚਾ ਪਾਵਾਂਗੇ ਜੀ ਅਜਵਾਇਣ ਦਾ। ਤੇ ਹੁਣ ਅਸੀਂ ਕਰਾਂਗੇ ਜੀ ਗੈਸ ਔਨ। ਇਹਨੂੰ ਹਲਕਾ ਜਿਹਾ ਲਵਾਵਾਂਗੇ ਜੀ ਅਸੀਂ ਸੇਕ। ਹਿੰਗ ਤੇ ਅਜਵਾਇਣ ਨਾਲ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ, ਅਚਾਰ ਬਹੁਤ ਹੀ ਜ਼ਿਆਦਾ ਵਧੀਆ ਬਣਦਾ ਹੈ। ਹੁਣ ਅਸੀਂ ਇਹਦੇ ਵਿੱਚ ਇਹ ਵਾਲੀਆਂ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਤਿਆਰ ਕੀਤੀਆਂ ਸੀ ਇਹ ਪਾ ਦਾਂਗੇ। ਇਹਨਾਂ ਸਬਜ਼ੀਆਂ ਨੂੰ ਅਸੀਂ ਹਾਈ ਫਲੇਮ ਤੇ ਪੰਜ ਛੇ ਮਿੰਟ ਵਾਸਤੇ ਮਸਾਲਿਆਂ ਦੇ ਨਾਲ ਹੀ ਭੁੰਨ ਕੇ ਕਰਾਂਗੇ ਜੀ ਤਿਆਰ। ਜੇਕਰ ਤੁਸੀਂ ਅਚਾਰ ਨੂੰ ਧੁੱਪ ਨਹੀਂ ਲਵਾਣੀ, ਤੁਸੀਂ ਇਹਨਾਂ ਸਬਜ਼ੀਆਂ ਨੂੰ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਕੱਟ ਕੇ ਤੇ ਇਸੇ ਤਰ੍ਹਾਂ ਸੇਮ ਹੀ ਤੁਸੀਂ ਅਚਾਰ ਬਣਾ ਸਕਦੇ ਹੋ। ਇਹ ਮਿਕਸ ਹੋ ਗਏ ਨੇ ਜੀ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚਾ ਪਾ ਦਾਂਗੇ ਜੀ ਕਲੌਂਜੀ। ਕਲੌਂਜੀ ਪਾਉਣ ਨਾਲ ਅਚਾਰ ਵਧੀਆ ਬਣਦਾ ਹੈ ਜੀ। ਇਹਨੂੰ ਵੀ ਮਿਲਾ ਦਾਂਗੇ। ਇਸ ਦੇ ਨਾਲ ਹੀ ਅਚਾਰ ਦਾ ਥੋੜਾ ਜਿਹਾ ਰੰਗ ਵਧੀਆ ਆਵੇ। ਅਸੀਂ ਪਾਵਾਂਗੇ ਜੀ ਦੋ ਚਮਚੇ ਦੇਗੀ ਮਿਰਚ, ਅੱਧਾ ਚਮਚਾ ਪਾਵਾਂਗੇ ਜੀ ਹਲਦੀ ਦਾ। ਇਹਨਾਂ ਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਅਚਾਰ ਦੇ ਵਿੱਚ ਆਪਾਂ ਕੁੱਟੀ ਹੋਈ ਲਾਲ ਮਿਰਚ ਨਹੀਂ ਪਾਈ, ਕਿਉਂਕਿ ਅਸੀਂ ਕੱਟ ਕੇ ਹਰੀਆਂ ਮਿਰਚਾਂ ਪਾਈਆਂ ਨੇ ਜੀ, ਤੇ ਹਰੀ ਮਿਰਚ ਥੋੜੀ ਜਿਹੀ ਤੇਜ਼ ਹੈ, ਜਿਸ ਦੇ ਨਾਲ ਅਚਾਰ ਦੇ ਵਿੱਚ ਤਿੱਖਾਪਨ ਆਪਣੇ ਆਪ ਹੀ ਆ ਜਾਣਾ ਹੈ ਜੀ। ਤੁਸੀਂ ਚਾਹੋ ਤਾਂ ਇਹਦੇ ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ ਜੀ। ਬਹੁਤ ਪਿਆਰੀ ਖੁਸ਼ਬੂ ਆਉਣ ਲੱਗ ਗਈ ਹੈ ਜੀ। ਕਲਰ ਦੇਖੋ ਤੁਸੀਂ ਅਚਾਰ ਦਾ ਕਿੰਨਾ ਵਧੀਆ ਆਇਆ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਅਚਾਰ ਦਾ ਮਸਾਲਾ ਜਿਹੜਾ ਆਪਾਂ ਕੁੱਟ ਕੇ ਤਿਆਰ ਕੀਤਾ ਹੈ ਉਹਨੂੰ ਪਾਵਾਂਗੇ ਜੀ। ਪਹਿਲਾਂ ਅਸੀਂ ਅੱਧਾ ਮਸਾਲਾ ਪਾਵਾਂਗੇ, ਇਹਨੂੰ ਕਰਾਂਗੇ ਜੀ ਚੰਗੀ ਤਰ੍ਹਾਂ ਮਿਕਸ।
ਇਹ ਅਚਾਰ ਇੰਨੀ ਕੁ ਜਲਦੀ ਬਣਦਾ ਕਿ ਜਿਵੇਂ ਇਹਨੂੰ ਅਸੀਂ ਬਣਾਇਆ, ਤੁਸੀਂ ਉਸੇ ਟਾਈਮ ਤੇ ਇਹਨੂੰ ਖਾ ਸਕਦੇ ਹੋ ਜੀ। ਬਾਕੀ ਦਾ ਬਚਿਆ ਹੋਇਆ ਮਸਾਲਾ ਵੀ ਆਪਾਂ ਅਚਾਰ ਵਿੱਚ ਪਾ ਦਾਂਗੇ ਜੀ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਲਵਾਂਗੇ, ਕਿਉਂਕਿ ਮਸਾਲੇ ਸਾਰੇ ਆਪਣੇ ਭੁੰਨੇ ਹੋਏ ਨੇ, ਇਹਨਾਂ ਨੂੰ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਆ, ਭੁੰਨਣ ਦੀ ਲੋੜ ਨਹੀਂ ਆ। ਬਸ ਇੱਕ ਦੋ ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਕੇ ਮਿਕਸ ਤੇ ਫਿਰ ਗੈਸ ਕਰ ਦਾਂਗੇ ਜੀ ਬੰਦ। ਹਜੇ ਅਚਾਰ ਵਿੱਚ ਆਪਾਂ ਨਮਕ ਨਹੀਂ ਪਾਇਆ, ਨਮਕ ਇਹਦੇ ਵਿੱਚ ਅਸੀਂ ਪਾਣਾ ਹੈ। ਇਸ ਅਚਾਰ ਨੂੰ ਤੁਸੀਂ ਤੇਜ਼ ਗੈਸ ਤੇ ਹੀ ਪਕਾਉਣਾ ਹੈ, ਕਿਉਂਕਿ ਸਬਜ਼ੀਆਂ ਵਿੱਚ ਥੋੜਾ ਜਿਹਾ ਕਰੰਚ ਰਹਿਣਾ ਚਾਹੀਦਾ ਹੈ। ਇਸ ਕਰਕੇ ਇਹਦੇ ਵਿੱਚ ਅਸੀਂ ਹੁਣ ਤਿੰਨ ਚਮਚੇ ਪਾ ਦਾਂਗੇ ਜੀ ਨਮਕ ਦੇ, ਕਿਉਂਕਿ ਅਚਾਰ ਵਿੱਚ ਹਮੇਸ਼ਾ ਨਮਕ ਥੋੜਾ ਜ਼ਿਆਦਾ ਹੀ ਪੈਂਦਾ ਆ। ਬਸ ਇਹਨੂੰ ਵੀ ਮਿਲਾ ਦਾਂਗੇ। ਦੇਖੋ ਜੀ ਕਿੰਨਾ ਸੋਹਣਾ ਆਪਣਾ ਅਚਾਰ ਬਣ ਕੇ ਬਿਲਕੁਲ ਤਿਆਰ ਹੋਇਆ ਹੈ। ਤੇ ਇਹਦੇ ਵਿੱਚ ਥੋੜਾ ਜਿਹਾ ਖੱਟਾਪਨ ਲਿਆਉਣ ਵਾਸਤੇ ਅਸੀਂ ਇਹਦੇ ਵਿੱਚ ਸਿਰਕਾ ਐਡ ਕਰਾਂਗੇ। ਸਿਰਕਾ ਆਪਾਂ ਇਹਦੇ ਵਿੱਚ ਹਜੇ ਨਹੀਂ ਪਾਣਾ, ਕਿਉਂਕਿ ਅਚਾਰ ਕਾਫੀ ਗਰਮ ਹੈ। ਇਹਨੂੰ ਦਸ ਪੰਦਰਾਂ ਮਿੰਟ ਕਰਕੇ ਠੰਡਾ, ਫਿਰ ਅਸੀਂ ਇਹਦੇ ਵਿੱਚ ਸਿਰਕਾ ਮਿਲਾਵਾਂਗੇ। ਸਿਰਕਾ ਮਿਲਾਉਣ ਨਾਲ ਇਹ ਹੁੰਦਾ ਕਿ ਅਚਾਰ ਲੰਮੇ ਸਮੇਂ ਤੱਕ ਠੀਕ ਰਹਿੰਦਾ ਹੈ, ਖਰਾਬ ਨਹੀਂ ਹੁੰਦਾ ਤੇ ਟੇਸਟ ਵੀ ਬਹੁਤ ਜ਼ਿਆਦਾ ਵੱਧ ਕੇ ਆਉਂਦਾ ਹੈ ਜੀ। ਹੁਣ ਅਸੀਂ ਗੈਸ ਕਰਾਂਗੇ ਜੀ ਬੰਦ। ਇਹਨੂੰ ਹੋਣ ਦੇਵਾਂਗੇ ਆਪਾਂ ਪੰਦਰਾਂ ਕੁ ਮਿੰਟ ਵਾਸਤੇ ਥੋੜਾ ਜਿਹਾ ਠੰਡਾ। ਆਹ ਦੇਖੋ ਜੀ, ਕਲਰ ਦੇਖੋ ਤੁਸੀਂ ਅਚਾਰ ਦਾ ਕਿੰਨਾ ਵਧੀਆ ਲੱਗ ਰਿਹਾ ਹੈ। ਲਓ ਜੀ, ਦਸ ਬਾਰਾਂ ਮਿੰਟ ਅਸੀਂ ਰੱਖਿਆ ਸੀ, ਅਚਾਰ ਠੰਡਾ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਚਾਰ ਚਮਚੇ ਸਿਰਕੇ ਦੇ। ਸਿਰਕਾ ਪਾਉਣ ਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ ਤੇ ਕਾਫੀ ਲੰਬੇ ਸਮੇਂ ਤੱਕ ਚੱਲਦਾ ਜੀ। ਇਹਨੂੰ ਕਰਾਂਗੇ ਜੀ ਮਿਕਸ। ਦੇਖੋ ਤੁਸੀਂ ਆਪਣਾ ਬਹੁਤ ਹੀ ਟੇਸਟੀ ਵਿੰਟਰ ਸਪੈਸ਼ਲ ਗਾਜਰ, ਗੋਭੀ, ਸ਼ਲਗਮ, ਹਰੇ ਮਟਰ ਦਾ ਅਚਾਰ ਬਣ ਕੇ ਤਿਆਰ ਹੈ ਜੀ। ਹੁਣ ਅਸੀਂ ਇਹਨੂੰ ਇੱਕ ਮਰਤਬਾਨ ਵਿੱਚ ਕੱਢਾਂਗੇ। ਅਚਾਰ ਨੂੰ ਜਦੋਂ ਵੀ ਤੁਸੀਂ ਕਿਸੇ ਵੀ ਮਰਤਬਾਨ ਵਿੱਚ ਕੱਢਣਾ ਹੈ ਤੇ ਬਿਲਕੁਲ ਤੁਹਾਡਾ ਮਰਤਬਾਨ ਸੁੱਕਾ ਹੋਣਾ ਚਾਹੀਦਾ। ਇਹਨੂੰ ਤੁਸੀਂ ਗਰਮ ਪਾਣੀ ਨਾਲ ਧੋ ਕੇ ਤੇ ਧੁੱਪ ਲਗਾ ਲਓ ਤੇ ਫਿਰ ਤੁਸੀਂ ਅਚਾਰ ਨੂੰ ਕੱਢੋ। ਇਸ ਤਰ੍ਹਾਂ ਆਪਾਂ ਇਹਨੂੰ ਕੱਚ ਦੇ ਕੰਟੇਨਰ ਵਿੱਚ ਕੱਢ ਦਾਂਗੇ ਜੀ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਗਾਜਰ, ਗੋਭੀ, ਮੂਲੀ, ਸ਼ਲਗਮ, ਹਰੇ ਮਟਰ ਤੇ ਹਰੀ ਮਿਰਚ ਦਾ ਅਚਾਰ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਜੀ ਕਿੰਨਾ ਸੋਹਣਾ ਬਣਿਆ ਜੀ ਅਚਾਰ, ਬਹੁਤ ਹੀ ਜਲਦੀ ਬਣ ਗਿਆ ਹੈ। ਤੇ ਇਹ ਅਚਾਰ ਨੂੰ ਅਸੀਂ ਇਸ ਤਰੀਕੇ ਨਾਲ ਬਣਾਇਆ ਹੈ ਕਿ ਇਹ ਇੱਕ ਡੇਢ ਮਹੀਨਾ ਬੜੇ ਆਰਾਮ ਨਾਲ ਚੱਲੇਗਾ, ਬਿਲਕੁਲ ਵੀ ਖਰਾਬ ਨਹੀਂ ਹੋਏਗਾ ਤੇ ਜਦੋਂ ਵੀ ਤੁਹਾਡਾ ਮਨ ਕਰੇ ਤੁਸੀਂ ਇਹਨੂੰ ਖਾ ਸਕਦੇ ਹੋ। ਇਹ ਅਚਾਰ ਨੂੰ ਤੁਸੀਂ ਓਨੇ ਕੁ ਮਾਤਰਾ 'ਚ ਬਣਾਓ, ਖਤਮ ਹੋ ਜਾਏ ਤੇ ਫਿਰ ਤੁਸੀਂ ਇਹਨੂੰ ਬਣਾ ਸਕਦੇ ਹੋ। ਤੇ ਤੁਸੀਂ ਇਸ ਅਚਾਰ ਨੂੰ ਸਿੰਪਲ ਪਰੌਂਠੀ ਦੇ ਨਾਲ ਖਾਓ ਤੇ ਸਬਜ਼ੀ ਦੀ ਵੀ ਕੋਈ ਜ਼ਰੂਰਤ ਨਹੀਂ ਪਏਗੀ, ਇੰਨਾ ਜ਼ਿਆਦਾ ਇਹ ਵਧੀਆ ਅਚਾਰ ਬਣ ਕੇ ਹੋਇਆ ਜੀ ਤਿਆਰ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਇਹ ਸੀ ਮੇਰੀ ਅੱਜ ਦੀ ਰੈਸਪੀ। ਆਪਾਂ ਮਿਲਾਂਗੇ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।